ਅਮਰੀਕਾ ਦੇ ਨਾਲ ਖਾਸ ਕਰਕੇ ਜਿਹੜੇ ਉਹਨਾਂ ਦੇ ਬਿਜ਼ਨਸ ਸੈਕਟਰੀ ਨੇ, ਉਹਨਾਂ ਦੀ ਟ੍ਰੇਡ ਸਮਝੌਤੇ ਨੂੰ ਲੈ ਕੇ ਜਿਹੜੀ ਗੱਲਬਾਤ ਆਈ ਹੈਗੀ ਹੈ, ਇਸ ਨੂੰ ਕਿਸ ਐਂਗਲ ਤੋਂ ਦੇਖਦੇ ਹੋ ਕਿ ਭਾਰਤ ਦੇ ਅਮਰੀਕਾ ਦੇ ਵਿੱਚ ਹਾਲਾਤ ਚੰਗੇ ਹਨ ਜਾਂ ਨਹੀਂ ਹਨ, ਕੀ ਚੱਲ ਕੀ ਰਿਹਾ ਹੈ?
ਸੋ ਹੁਣ ਡੋਨਲਡ ਟਰੰਪ ਨੇ ਇਹ ਆਖਿਆ ਹੈਗਾ ਵੀ ਜਿਹੜੇ ਜਿਹੜੇ ਨਰਿੰਦਰ ਮੋਦੀ ਆ, ਬੇਸ਼ੱਕ ਮੇਰੇ ਚੰਗੇ ਦੋਸਤ ਆ, ਪਰ ਉਹ ਮੈਨੂੰ ਲਾਈਕ ਨਹੀਂ ਕਰਦੇ ਕਿਉਂਕਿ ਮੈਂ ਉਹਦੇ ਤੇ ਜਿਹੜੀ ਹੈਗੀਆਂ ਪਾਬੰਦੀਆਂ ਲਾਈਆਂ। ਇੱਕ ਜਗ੍ਹਾ ਹੋਰ ਟਿੱਪਣੀ 'ਚ ਕਿਹਾ ਵੀ ਉਹ ਮੈਨੂੰ ਮਿੰਨਤਾਂ ਕਰਦੇ ਰਹੇ ਕਿ ਮੈਂ ਕੀ ਸਰ ਮੈਂ ਤੁਹਾਨੂੰ ਮਿਲ ਸਕਦਾ ਹਾਂ। ਸੋ ਇਹ ਟਿੱਪਣੀਆਂ ਦਾ ਜਿਹੜਾ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਪ੍ਰਧਾਨ ਮੰਤਰੀ ਦਾ ਜਿਹੜਾ ਇਮੇਜ ਹੈ ਉਹਦੇ ਤੇ ਕਾਫੀ ਜਿਹੜੀ ਹੈਗੀ ਆ ਸੱਟ ਵੱਜੀ ਆ। ਮਿਸਟਰ ਲਟਨਿਕ ਜਿਹੜੇ ਬਿਜ਼ਨਸ ਸੈਕਟਰੀ ਆ, ਉਹ ਇਹ ਕਹਿ ਰਹੇ ਹੈਗੇ ਆ ਵੀ ਨਰਿੰਦਰ ਮੋਦੀ ਕਿਉਂਕਿ ਸਾਡੇ ਨਾਲ ਚੰਗੇ ਰਿਲੇਸ਼ਨ ਨਹੀਂ ਰੱਖ ਰਹੇ, ਇਸ ਕਰਕੇ ਜਿਹੜਾ ਟ੍ਰੇਡ ਸਮਝੌਤਾ ਉਹ ਨਹੀਂ ਹੋ ਰਿਹਾ। ਸੋ ਬਿਜ਼ਨਸ ਨੂੰ ਕਾਫੀ ਨੁਕਸਾਨ ਹੋ ਰਿਹਾ, ਰੁਪਈਏ ਦੀ ਕੀਮਤ ਲਗਾਤਾਰ ਆ ਜਿਹੜੀ ਥੱਲੇ ਡਿੱਗ ਰਹੀ ਹੈਗੀ ਆ। ਭਾਰਤ ਵਿੱਚ ਆਪਣੀ ਪ੍ਰੋਡਕਸ਼ਨ ਨਾ ਹੋਣ ਕਰਕੇ ਜਿਹੜੇ ਆਮ ਗਰੀਬ ਲੋਕਾਂ ਦੀ ਲੋੜਾਂ ਨੇ ਉਹ ਚਾਈਨਾ ਤੋਂ ਆ ਰਹੇ ਮਾਲ ਨਾਲ ਆ ਜਿਹੜੀਆਂ ਹੋ ਰਹੀਆਂ। ਸੋ ਚਾਈਨਾ ਨੇ ਭਾਰਤ ਨੂੰ ਇੱਕ ਤਰ੍ਹਾਂ ਨਾਲ ਬਿਜ਼ਨਸ ਕਲੋਨੀ ਦੇ ਤੌਰ ਤੇ ਬਣਾ ਲਿਆ ਹੋਇਆ। ਹੁਣ ਚਾਈਨਾ ਦਾ ਕਮਜ਼ੋਰ ਹੋਣਾ ਤੇ ਮਜ਼ਬੂਤ ਹੋਣਾ ਦੋਵੇਂ ਹੀ ਭਾਰਤ ਨੂੰ ਜਿਹੜਾ ਇਫੈਕਟ ਆ ਉਹ ਕਰਨਗੇ। ਪਰ ਅੱਜ ਅਮਰੀਕੀ ਪ੍ਰਸ਼ਾਸਨ ਦਾ ਇਹ ਆਇਆ ਹੈਗਾ ਵੀ ਅਸੀਂ ਕੋਈ ਫੌਜੀ ਹਮਲਾ ਕਰਕੇ ਇਸ ਗਰੀਨਲੈਂਡ ਤੇ ਕਬਜ਼ਾ ਨਹੀਂ ਕਰਨਾ, ਅਸੀਂ ਗਰੀਨਲੈਂਡ ਤੇ ਯੂਰਪੀਅਨ ਕੰਟਰੀਜ਼ ਨਾਲ ਇੱਕ ਰਾਬਤਾ ਕਰਕੇ ਜਾਂ ਉਹਨਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਹੀ ਜਿਹੜਾ ਹੈਗਾ ਇੱਕ ਇਹ ਕਾਰਜ ਕਰਾਂਗੇ ਤਾਂ ਕਿ ਉਸ ਖਿੱਤੇ ਦਾ ਬਿਜ਼ਨਸ ਔਰ ਜਿਹੜੀ ਸਿਕਿਉਰਿਟੀ ਸਟ੍ਰੈਟਜੀ ਆ ਉਹ ਸੌਰੀ ਰਸ਼ੀਆ ਦੇ ਹੱਕ ਵਿੱਚ ਨਾ ਚਲੇ ਜਾਵੇ, ਉਹਨੂੰ ਰੋਕਣ ਲਈ ਅਸੀਂ ਇਹ ਯਤਨ ਕਰ ਰਹੇ ਹੈਗੇ।
ਸਰਦਾਰ ਅਵਤਾਰ ਸਿੰਘ ਜੀ, ਇੰਟਰਨੈਸ਼ਨਲ ਖਬਰਾਂ ਦੀ ਗੱਲ ਅੱਗੇ ਆਪਾਂ ਕਰ ਲੈਂਦੇ ਹਾਂ। ਡੋਨਲਡ ਟਰੰਪ ਦੇ ਵੱਲੋਂ ਗਾਹੇ ਬਗਾਹੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣਾ ਦੇ ਨਾਮ ਜਿਹੜਾ ਹੈ ਉਹ ਲੈ ਲਿਆ ਜਾਂਦਾ ਹੈ, ਟਿੱਪਣੀਆਂ ਕਰ ਦਿੱਤੀਆਂ ਜਾਂਦੀਆਂ ਨੇ। ਆਪਾਂ ਪਹਿਲਾਂ ਦੇਖਿਆ ਸੀ ਕਿ ਤਕਰੀਬਨ ਜਿਹੜਾ ਹੈ ਤੀਹ ਦੇ ਕਰੀਬ ਜਿਹੜਾ ਹੈ ਪਹਿਲਾਂ ਤੀਹ ਵਾਰੀ ਉਹਨਾਂ ਨੇ ਘੱਟੋ ਘੱਟ ਕਿਹਾ ਹੋਣਾ ਹੈ ਕਿ ਜਿਹੜਾ ਆਪਰੇਸ਼ਨ ਸੰਦੂਰ ਨੂੰ ਲੈ ਕੇ ਕਿ ਮੈਂ ਸਮਝੌਤਾ ਕਰਾਇਆ ਸੀ, ਭਾਰਤ ਬਾਰ-ਬਾਰ ਇਸ ਨੂੰ ਡਿਨਾਈ ਕਰਦਾ ਰਿਹਾ। ਤੇ ਉਸ ਤੋਂ ਬਾਅਦ ਵੀ ਆਪਾਂ ਦੇਖਿਆ ਕਿ ਹੁਣ ਜਿਹੜੀਆਂ ਟਿੱਪਣੀਆਂ ਰੀਸੈਂਟਲੀ ਆਈਆਂ ਨੇ, ਕਹਿੰਦੇ ਕਿ ਭਾਰਤ ਦੇ ਪ੍ਰਧਾਨ ਮੰਤਰੀ ਨੂੰ ਪਤਾ ਹੈ ਕਿ ਮੈਨੂੰ ਖੁਸ਼ ਕਿਵੇਂ ਕਰਨਾ ਹੈ, ਕਿ ਮੈਂ ਖੁਸ਼ ਨਹੀਂ ਹਾਂ ਜਾਂ ਇਸ ਤਰੀਕੇ ਦੀਆਂ, ਤੇ ਜਿਹੜੀਆਂ ਫਿਰ ਵਿਰੋਧੀ ਧਿਰਾਂ ਹੈਗੀਆਂ ਨੇ ਉਹ ਇਸ ਨੂੰ ਜਿਹੜਾ ਹੈ ਕਾਫੀ ਸੀਰੀਅਸ ਲੈਂਦੀਆਂ ਹੈਗੀਆਂ ਨੇ। ਉਹ ਕਹਿੰਦੀਆਂ ਨੇ ਕਿ ਇਸ ਦੇ ਨਾਲ ਜਿਹੜੀ ਹੈ ਦੇਸ਼ ਦੀ ਜਿਹੜੀ ਹੈ ਬੇਇੱਜ਼ਤੀ ਹੁੰਦੀ ਹੈ। ਤੁਸੀਂ ਇਸ ਨੂੰ ਕਿਸ ਐਂਗਲ ਤੋਂ ਦੇਖਦੇ ਹੋ? ਦੂਜੇ ਬੰਨੇ ਜਿਹੜਾ ਹੈ ਅਮਰੀਕਾ ਦੇ ਨਾਲ ਖਾਸ ਕਰਕੇ ਜਿਹੜੇ ਉਹਨਾਂ ਦੇ ਬਿਜ਼ਨਸ ਸੈਕਟਰੀ ਨੇ, ਉਹਨਾਂ ਦੀ ਟ੍ਰੇਡ ਸਮਝੌਤੇ ਨੂੰ ਲੈ ਕੇ ਜਿਹੜੀ ਗੱਲਬਾਤ ਆਈ ਹੈਗੀ ਹੈ, ਇਸ ਨੂੰ ਕਿਸ ਐਂਗਲ ਤੋਂ ਦੇਖਦੇ ਹੋ ਕਿ ਭਾਰਤ ਦੇ ਅਮਰੀਕਾ ਦੇ ਵਿੱਚ ਹਾਲਾਤ ਚੰਗੇ ਹਨ ਜਾਂ ਨਹੀਂ ਹਨ, ਕੀ ਚੱਲ ਕੀ ਰਿਹਾ ਹੈ?
ਹਾਲ ਦੀ ਘੜੀ ਕਿਉਂਕਿ ਉਹ ਜਿਹੜਾ ਬਿਜ਼ਨਸ ਸਮਝੌਤਾ ਨਹੀਂ ਹੋ ਰਿਹਾ ਤੇ ਦੂਜਾ ਭਾਰਤ ਨੇ ਜਿਹੜਾ ਰਸ਼ੀਆ ਤੋਂ ਤੇਲ ਵਗੈਰਾ ਖਰੀਦਿਆ, ਉਹਦੇ ਤੋਂ ਜਿਹੜੇ ਡੋਨਲਡ ਟਰੰਪ ਆ ਕਾਫੀ ਗੁੱਸੇ ਨਜ਼ਰ ਆ ਰਹੇ ਆ। ਹੁਣ ਜਿਹੜਾ ਇੱਕ ਨਵਾਂ ਬਿੱਲ ਆ ਰਿਹਾ ਹੈਗਾ, ਜੇ ਉਹ ਪਾਸ ਹੋ ਗਿਆ ਤਾਂ ਭਾਰਤ ਤੇ ਪੰਜ ਸੌ ਪਰਸੈਂਟ ਟੈਰਿਫ ਲੱਗ ਸਕਦੇ ਆ, ਇਹ ਇਹ ਖਬਰਾਂ ਜਤਾਈਆਂ ਜਾ ਰਹੀਆਂ ਨੇ। ਸੋ ਉਹਦੇ ਚ ਕਿਹਾ ਵੀ ਜਿਹੜਾ ਵੀ ਰਸ਼ੀਆ ਨਾਲ ਵਪਾਰ ਜਾਂ ਕਿਸੇ ਵੀ ਤਰ੍ਹਾਂ ਦਾ ਵਪਾਰ ਕਰਦਾ ਜਾਂ ਕਿਸੇ ਵੀ ਤਰ੍ਹਾਂ ਦੇ ਰਿਲੇਸ਼ਨ ਰੱਖਦਾ, ਉਹਦੇ ਤੇ ਪੰਜ ਸੌ ਪਰਸੈਂਟ ਦੇ ਟੈਰਿਫ ਆ ਜਿਹੜੇ ਲੱਗ ਸਕਦੇ ਹੈਗੇ ਆ। ਸੋ ਹੁਣ ਡੋਨਲਡ ਟਰੰਪ ਨੇ ਇਹ ਆਖਿਆ ਹੈਗਾ ਵੀ ਜਿਹੜੇ ਜਿਹੜੇ ਨਰਿੰਦਰ ਮੋਦੀ ਆ ਬੇਸ਼ੱਕ ਮੇਰੇ ਚੰਗੇ ਦੋਸਤ ਆ, ਪਰ ਉਹ ਮੈਨੂੰ ਲਾਈਕ ਨਹੀਂ ਕਰਦੇ ਕਿਉਂਕਿ ਮੈਂ ਉਹਦੇ ਤੇ ਜਿਹੜੀ ਹੈਗੀਆਂ ਪਾਬੰਦੀਆਂ ਲਾਈਆਂ। ਇੱਕ ਜਗ੍ਹਾ ਹੋਰ ਟਿੱਪਣੀ 'ਚ ਕਿਹਾ ਵੀ ਉਹ ਮੈਨੂੰ ਮਿੰਨਤਾਂ ਕਰਦੇ ਰਹੇ ਕਿ ਮੈਂ ਕੀ ਸਰ ਮੈਂ ਤੁਹਾਨੂੰ ਮਿਲ ਸਕਦਾ ਹਾਂ।
ਹੂੰ ਹੂੰ
ਸੋ ਇਹ ਟਿੱਪਣੀਆਂ ਦਾ ਜਿਹੜਾ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਪ੍ਰਧਾਨ ਮੰਤਰੀ ਦਾ ਜਿਹੜਾ ਇਮੇਜ ਹੈ ਉਹਦੇ ਤੇ ਕਾਫੀ ਜਿਹੜੀ ਹੈਗੀ ਹੈ ਸੱਟ ਵੱਜੀ ਆ।
ਹੂੰ
ਮਿਸਟਰ ਲਟਨਿਕ ਜਿਹੜੇ ਬਿਜ਼ਨਸ ਸੈਕਟਰੀ ਆ, ਉਹ ਇਹ ਕਹਿ ਰਹੇ ਹੈਗੇ ਆ ਵੀ ਨਰਿੰਦਰ ਮੋਦੀ ਕਿਉਂਕਿ ਸਾਡੇ ਨਾਲ ਚੰਗੇ ਰਿਲੇਸ਼ਨ ਨਹੀਂ ਰੱਖ ਰਹੇ, ਇਸ ਕਰਕੇ ਜਿਹੜਾ ਟ੍ਰੇਡ ਸਮਝੌਤਾ ਉਹ ਨਹੀਂ ਹੋ ਰਿਹਾ।
ਹੂੰ
ਸੋ ਬਿਜ਼ਨਸ ਨੂੰ ਕਾਫੀ ਨੁਕਸਾਨ ਹੋ ਰਿਹਾ, ਰੁਪਈਏ ਦੀ ਕੀਮਤ ਲਗਾਤਾਰ ਆ ਜਿਹੜੀ ਥੱਲੇ ਡਿੱਗ ਰਹੀ ਹੈਗੀ ਆ। ਸੋ ਵੈਸਟ ਨਾਲ ਸਮਝੌਤੇ ਤੋਂ ਬਿਨਾਂ, ਪਰ ਇਹਦੇ ਚੋਂ ਨਰਿੰਦਰ ਮੋਦੀ ਦਾ ਇੱਕ ਪੱਖ ਇਹ ਵੀ ਸਹੀ ਆ ਵੀ ਉਹ ਕਿਸਾਨੀ ਦੀਆਂ ਜਿਣਸਾਂ ਨੂੰ, ਜਿਹੜਾ ਕਿ ਅਮਰੀਕਾ ਥੋਪ ਰਿਹਾ ਵੀ ਕਿਸਾਨੀ ਦੀਆਂ ਜਿਣਸਾਂ ਫ੍ਰੀ ਟ੍ਰੇਡ ਐਗਰੀਮੈਂਟ ਵਿੱਚ ਭਾਰਤ ਵਿੱਚ ਆਉਣਗੀਆਂ, ਇਹਦੇ ਨਾਲ ਜਿਹੜਾ ਹੈਗਾ ਭਾਰਤ ਦੀ ਕਿਸਾਨੀ, ਖਾਸ ਕਰਕੇ ਪੰਜਾਬ ਦੀ ਕਿਸਾਨੀ ਅਫੈਕਟ ਹੋਵੇਗੀ।
ਜੀ ਹੂੰ ਹੂੰ
ਸੋ ਇਹ ਮੇਰੇ ਖਿਆਲ ਮੋਦੀ ਸਰਕਾਰ ਦਾ ਇੱਕ ਵਧੀਆ ਸਟੈਂਡ ਆ ਵੀ ਉਹ ਕਿਸਾਨੀ ਮੁੱਦਿਆਂ ਦੇ ਮਾਮਲੇ ਤੇ ਹਲੇ ਵੀ ਅਮਰੀਕਾ ਨੂੰ ਆ ਦਾਖਲ ਹੋਣ ਦੀ ਇਜਾਜ਼ਤ ਨਹੀਂ ਦੇ ਰਹੇ, ਜਿਸ ਕਰਕੇ ਉਹਨਾਂ ਨੂੰ ਬੇਇੱਜ਼ਤੀ ਬੇਇੱਜ਼ਤੀ ਵੀ ਸਹਿਣੀ ਪੈ ਰਹੀ ਹੈ ਤੇ ਟਿੱਪਣੀਆਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ।
ਹੂੰ ਜੀ ਹੂੰ ਹੂੰ
ਸੋ ਜੇ ਅਮਰੀਕਾ ਦੀ ਕਿਸਾਨੀ ਦੀਆਂ ਜਿਹੜੀਆਂ ਚੀਜ਼ਾਂ ਨੇ ਉਹ ਭਾਰਤ ਵਿੱਚ ਦਾਖਲ ਹੁੰਦੀਆਂ ਤਾਂ ਪੰਜਾਬ ਦਾ ਕਿਸਾਨ ਜਿਹੜਾ ਡੇਅਰੀ ਫਾਰਮਿੰਗ ਦਾ ਤੇ ਹੋਰ ਪ੍ਰੋਡਕਟ ਬਣਾਉਂਦਾ ਹੈ ਉਹ ਬਹੁਤ ਹੀ ਅਫੈਕਟ ਹੋਵੇਗਾ।
ਜੀ ਹੂੰ
ਇਸੇ ਲਈ ਭਾਰਤ ਸਰਕਾਰ ਆ ਜਿਹੜੀ ਉਹ ਸਮਝੌਤੇ ਤੇ ਦਸਤਖਤ ਆ ਜਿਹੜੇ ਉਹ ਨਹੀਂ ਕਰ ਰਹੀ।
ਜੀ ਬਿਲਕੁਲ ਜੀ, ਦੇਖਦੇ ਹਾਂ ਕਿ ਕੀ ਕੁਝ ਹੁੰਦਾ ਹੈ, ਕੀ ਟ੍ਰੇਡ ਐਗਰੀਮੈਂਟ ਹੁੰਦਾ ਹੈ ਜਾਂ ਨਹੀਂ। ਸਰਦਾਰ ਅਵਤਾਰ ਸਿੰਘ ਜੀ, ਗੱਲ ਅੱਗੇ ਵੈਨਜ਼ੂਏਲਾ ਦੀ ਕਰ ਲੈਂਦੇ ਹਾਂ। ਅਮਰੀਕਾ ਨੇ ਜਿਸ ਤਰੀਕੇ ਦੇ ਨਾਲ ਡੰਡੇ ਦੇ ਜ਼ੋਰ ਤੇ ਵੈਨਜ਼ੂਏਲਾ ਦੇ ਵਿੱਚ ਹਮਲਾ ਕੀਤਾ, ਉੱਥੋਂ ਦੇ ਰਾਸ਼ਟਰਪਤੀ ਤੇ ਉਹਨਾਂ ਦੀ ਪਤਨੀ ਨੂੰ ਚੁੱਕਿਆ, ਫਿਰ ਉਹਨਾਂ ਨੂੰ ਜਿਹੜਾ ਹੈ ਕੋਰਟ ਦੇ ਵਿੱਚ ਪੇਸ਼ ਕੀਤਾ ਹੈਗਾ, ਇਹਦੇ ਨਾਲ ਕੀ ਸੁਨੇਹਾ ਕੀ ਦੇਣ ਦੀ ਕੋਸ਼ਿਸ਼ ਕੀਤੀ ਹੈ? ਦੂਜੇ ਬੰਨੇ ਇਹ ਵੀ ਖਬਰਾਂ ਹਨ ਕਿ ਇਸ ਦੇ ਨਾਲ ਕਾਫੀ ਨੁਕਸਾਨ ਜਿਹੜਾ ਹੈ ਚਾਈਨਾ ਦਾ ਹੈ, ਕਿਉਂਕਿ ਚਾਈਨਾ ਜਿਹੜਾ ਹੈ ਉੱਥੋਂ ਬਹੁਤ ਸਾਰਾ ਤੇਲ ਜਿਹੜਾ ਖਰੀਦਦਾ ਸੀ ਤੇ ਹੁਣ ਜਿਹੜਾ ਹੈ ਉਸ ਨੂੰ ਦੂਜੇ ਬੰਨੇ ਕਿਉਂਕਿ ਇਨਵੈਸਟਮੈਂਟ ਬਹੁਤ ਸਾਰੀ ਚਾਈਨਾ ਦੀ ਵੈਨਜ਼ੂਏਲਾ ਦੇ ਵਿੱਚ ਫਸੀ ਹੋਈ ਹੈ। ਕੀ ਸੁਨੇਹਾ ਦੇਣ ਦੀ ਕੋਸ਼ਿਸ਼ ਜਿਹੜੀ ਹੈ ਅਮਰੀਕਾ ਦੇ ਵੱਲੋਂ ਕੀਤੀ ਜਾ ਰਹੀ ਹੈ, ਜਾਂ ਇਸ ਖਿੱਤੇ ਦੇ ਵਿੱਚ ਨਾਰਥ ਅਮਰੀਕਾ ਦੇ ਵਿੱਚ ਕੀ ਕੁਝ ਚੱਲ ਰਿਹਾ ਹੈ? ਕੀ ਆਉਣ ਵਾਲੇ ਦਿਨਾਂ 'ਚ ਇਸ ਦੇ ਸਮੀਕਰਨ ਵਜੋਂ ਕੁਝ ਹੋਰ ਜੰਗਾਂ ਵੀ ਆਪਾਂ ਦੇਖਣ ਨੂੰ ਮਿਲਣਗੀਆਂ? ਕੀ ਕੁਝ ਚੱਲ ਰਿਹਾ?
ਹਾਂਜੀ ਹਾਂਜੀ ਕਾਫੀ ਕੰਪਲਿਕੇਟਡ ਸਥਿਤੀ ਹੋਈ ਆ ਮਿਸਟਰ ਮਾਦੂਰੋ ਨੂੰ ਅਗਵਾ ਕਰਨ ਤੋਂ ਬਾਅਦ, ਕਿਉਂਕਿ ਜਿਹੜਾ ਸਾਊਥ ਅਮਰੀਕਨ ਕੰਟੀਨੈਂਟ ਆ ਉਹਦੇ ਵਿੱਚ ਉਹ ਉਹਨਾਂ ਦਾ ਜ਼ਿਆਦਾ ਜਿਹੜਾ ਝੁਕਾਅ ਹੈਗਾ ਉਹ ਖੱਬੇ ਪੱਖੀਆਂ ਵੱਲ ਹੈਗਾ। ਸੋ ਉਹ ਚਾਈਨਾ ਤੇ ਰਸ਼ੀਆ ਨਾਲ ਉਹਨਾਂ ਦੇ ਚੰਗੇ ਸੰਬੰਧ ਆ, ਚਾਹੇ ਕੋਲੰਬੀਆ ਹੈ, ਪਨਾਮਾ ਹੈ ਤੇ ਇਹ ਜਿਹੜਾ ਜਿਹੜਾ ਵੈਨਜ਼ੂਏਲਾ ਸੀਗਾ, ਈਵਨ ਕਿਤੇ ਨਾ ਕਿਤੇ ਬ੍ਰਾਜ਼ੀਲ ਵੀ ਜਿਹੜਾ ਹੈਗਾ ਉਹ ਇਸ ਤਰ੍ਹਾਂ ਚਲੇ ਜਾਂਦਾ ਹੈ।
ਹੂੰ ਜੀ ਹੂੰ
ਸੋ ਹੁਣ ਇੱਕ ਇੱਕ ਗੁਪਤ ਆਪਰੇਸ਼ਨ ਵਿੱਚ ਉੱਥੋਂ ਦੇ ਰਾਸ਼ਟਰਪਤੀ ਨੂੰ ਰਾਤ ਨੂੰ ਗ੍ਰਿਫਤਾਰ ਕਰਕੇ ਲਿਆਂਦਾ ਗਿਆ ਤੇ ਅਦਾਲਤ ਵਿੱਚ ਪੇਸ਼ ਕੀਤਾ ਗਿਆ।
ਹੂੰ
ਉੱਥੇ ਹੁਣ ਇੱਕ ਬੀਬੀ ਜੀ ਨੂੰ ਜਿਹੜਾ ਵਾਈਸ ਪ੍ਰੈਜ਼ੀਡੈਂਟ ਬਣਾ ਦਿੱਤਾ ਗਿਆ। ਬਿਲਕੁਲ ਤੁਹਾਡੀ ਗੱਲ ਠੀਕ ਆ, ਚਾਈਨਾ ਸਭ ਤੋਂ ਵੱਧ ਤੇਲ ਆ ਜਿਹੜਾ ਉੱਥੋਂ ਖਰੀਦਦਾ ਸੀ। ਇੱਕ ਤਰ੍ਹਾਂ ਨਾਲ ਚਾਈਨਾ ਦੇ ਬਿਜ਼ਨਸ ਤੇ ਵਾਰ ਆ ਜਿਹੜਾ ਉਹ ਕੀਤਾ ਗਿਆ ਹੈ। ਰਸ਼ੀਆ ਦੇ ਬਿਜ਼ਨਸ ਤੇ ਵਾਰ ਵੀ ਕੀਤਾ ਗਿਆ, ਕਿਉਂਕਿ ਰਸ਼ੀਅਨ ਤੇਲ ਵੀ ਹੈਗਾ ਇਹਨਾਂ ਦੇ ਥਰੂ ਅੱਗੇ ਹੋ ਕੇ ਜਾਂਦਾ ਸੀ।
ਹੂੰ
ਹੁਣ ਮੇਰੇ ਖਿਆਲ ਸਮੁੰਦਰ ਵਿੱਚ ਇੱਕ ਦੋ ਰਸ਼ੀਅਨ ਟੈਂਕਰ ਨੇ ਜਿਨ੍ਹਾਂ ਨੂੰ ਘੇਰਾ ਪਾਇਆ ਹੋਇਆ, ਜਿਹੜੇ ਤੇਲ ਵਾਲੇ ਟੈਂਕਰ ਆ ਉਹ ਵੀ ਘਿਰੇ ਹੋਏ ਨੇ।
ਜੀ
ਸੋ ਇਹਦੇ ਨਾਲ ਚਾਈਨਾ ਨੂੰ ਆਰਥਿਕ ਨੁਕਸਾਨ ਹੋ ਸਕਦਾ ਹੈ।
ਜੀ
ਤੇ ਦੂਸਰਾ, ਇਸ ਕਾਰਵਾਈ ਦੀ ਜਿਹੜੀ ਯੂਐਨ ਸਿਕਿਉਰਿਟੀ ਕਾਉਂਸਲ ਵਿੱਚ ਬਹੁਤ ਵੱਡੀ ਨਿਖੇਧੀ ਹੋਈ ਹੈ ਕਿ ਕੁਝ ਪਾਰਲੀਮੈਂਟ ਵਿੱਚ ਵਿੱਚ ਇਹ ਮਸਲਾ ਵੀ ਆਇਆ ਵੀ ਜੇ ਮਡੂਰੋ ਨੂੰ ਚੁੱਕਿਆ ਜਾ ਸਕਦਾ ਤਾਂ ਨੇਤਨਯਾਹੂ ਨੂੰ ਕਿਉਂ ਨਹੀਂ ਚੁੱਕਿਆ ਜਾਂਦਾ।
ਹੂੰ
ਇਹ ਵੀ ਮਸਲਾ ਸਾਹਮਣੇ ਆ ਰਿਹਾ ਨਾ ਵੀ ਨੇਤਨਯਾਹੂ ਤੇ ਵੀ ਪ੍ਰਿਜ਼ਨਰ ਲੋਕਾਂ ਦੇ ਕਤਲੇਆਮ ਦਾ ਜਿਹੜਾ ਜਿਹੜਾ ਦੋਸ਼ ਆ ਉਹ ਲੱਗਦਾ ਹੈਗਾ, ਉਹਨੂੰ ਕਿਉਂ ਨਹੀਂ ਗ੍ਰਿਫਤਾਰ ਲਾਇਆ ਜਾਂਦਾ।
ਜੀ ਜੀ ਹੂੰ ਹੂੰ ਦੋਸ਼ ਆ ਉਹ ਵੀ ਲਾਉਣਾ ਚਾਹੀਦਾ ਜੀ।
ਸੋ ਇਹ ਸਾਊਥ ਅਮਰੀਕਾ ਕਿਉਂਕਿ ਵੈਸਟ ਸੌਰੀ ਲੈਫਟ ਲੀਨਿੰਗ ਹੋ ਰਿਹਾ ਸੀ, ਅਮਰੀਕਾ ਲੈਫਟ ਲੀਨਿੰਗ ਦੇਸ਼ਾਂ ਦੀ ਜਿਹੜੀ ਹੈਗੀ ਆ ਉਹ ਨਾਲ ਨਹੀਂ ਖੁਸ਼ ਹੁੰਦਾ, ਇਸ ਕਰਕੇ ਇਹ ਕਰਿਆ।
ਹੂੰ
ਪਰ ਆਊਟ ਆਫ ਦੀ ਵੇ ਜਾ ਕੇ ਇਸ ਤਰ੍ਹਾਂ ਕਿਸੇ ਰਾਸ਼ਟਰਪਤੀ ਨੂੰ ਚੁੱਕ ਕੇ ਲੈ ਆਉਣਾ, ਇਹ ਇਹ ਇੰਟਰਨੈਸ਼ਨਲ ਕਾਨੂੰਨ ਦੀ ਅਵਗਿਆ, ਇੱਕ ਸੋਵਰਨ ਕੰਟਰੀ ਦੇ ਤੌਰ ਤੇ ਜਿਹੜਾ ਹੈਗਾ ਉਹ ਉਹਦਾ ਜਿਹੜਾ ਹੈਗਾ ਉਹਦੇ ਤੇ ਟਿੱਪਣੀਆਂ ਜਿਹੜੀਆਂ ਹੋ ਰਹੀਆਂ ਨੇ।
ਹੂੰ
ਪਰ ਜਿਹੜੇ ਬਿਜ਼ਨਸ ਇੰਟਰਸਟ ਆ, ਜਿਹੜਾ ਤੁਸੀਂ ਕਿਹਾ ਵੀ ਚਾਈਨਾ ਦਾ ਨੁਕਸਾਨ ਹੋਵੇਗਾ, ਪਰ ਕੁਝ ਜਿਹੜੇ ਵਿਦਵਾਨ ਆ ਉਹ ਇਹ ਕਹਿ ਰਹੇ ਆ ਵੀ ਉੱਥੋਂ ਦੀਆਂ ਜਿਹੜੀਆਂ ਉਹ ਸਾਊਥ ਅਮਰੀਕਨ ਕੰਟਰੀਜ਼ ਆ, ਹੁਣ ਅਮਰੀਕਾ ਦੇ ਇਸ ਇਸ ਡਰਾਵੇ, ਇਸ ਕਾਰਵਾਈ ਤੋਂ ਬਾਅਦ ਚਾਈਨਾ ਦੇ ਸਗੋਂ ਵੱਧ ਨੇੜੇ ਹੋ ਜਾਣਗੀਆਂ।
ਹੂੰ
ਇਹ ਵੀ ਇਹ ਵੀ ਹੈ ਹਨਾ, ਕਿਉਂਕਿ ਉਹਨਾਂ ਨੂੰ ਲੱਗੇਗਾ ਹਾਂ ਵੀ ਚਾਈਨਾ ਉਹ ਬਿਲਕੁਲ ਚਾਈਨਾ ਦੇ ਨੇੜੇ ਲੱਗਣਗੀਆਂ, ਵੀ ਉਹ ਸੌ ਪਰਸੈਂਟ ਆਪਣੀ ਸਿਕਿਉਰਿਟੀ ਲਈ ਜਿਹੜੇ ਹੈਗੀ ਚਾਈਨਾ ਤੇ ਜਿਹੜੀਆਂ ਨਿਰਭਰ ਆ ਹੋ ਜਾਣਗੀਆਂ।
ਜੀ ਜੀ ਹੂੰ ਹੂੰ ਮਤਲਬ ਦੂਜੇ ਬੰਨੇ ਫਾਇਦਾ ਹੋ ਜਾਏਗਾ। ਹੂੰ
ਸੋ ਇਸ ਤਰ੍ਹਾਂ ਦੀਆਂ ਜਿਹੜੇ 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 ਵਿਚਾਰ ਆ ਉਹ ਵੀ ਪ੍ਰਗਟ।
ਤੇ ਇਹਦੇ ਨਾਲ ਭਾਰਤ ਭਾਰਤ ਨੇ ਤੇ ਆਪਣਾ ਮਿਡਲ ਜਿਹਾ ਸਟੈਂਡ ਰੱਖਿਆ, ਕੋਈ ਬਹੁਤੀ ਜ਼ਿਆਦਾ ਟਿੱਪਣੀ ਨਹੀਂ ਆਈ ਹੈਗੀ। ਇਹ ਇਹਨੂੰ ਕਿਸ ਐਂਗਲ ਤੋਂ ਦੇਖਦੇ ਹੋ, ਇਹਨਾਂ ਦਾ ਕੀ ਨੁਕਸਾਨ ਫਾਇਦਾ ਜਾਂ ਕਿ ਕੀ ਕੁਝ ਚੱਲ ਰਿਹਾ?
ਨਹੀਂ ਹਾਲੇ ਕਿਉਂਕਿ ਭਾਰਤ ਆ ਇਹਦੇ ਵਿੱਚ ਜਿਹੜਾ ਹੈਗਾ ਸਾਇਲੈਂਟ ਰਹਿਣਾ ਹੀ ਪਸੰਦ ਕਰ ਰਿਹਾ ਹੈਗਾ, ਕਿਉਂਕਿ ਇੱਕ ਦੂਰ ਦਾ ਮਸਲਾ ਹੈ।
ਹੂੰ
ਉਹਨਾਂ ਦੇ ਜ਼ਿਆਦਾ ਰਿਲੇਸ਼ਨ ਚੀਨ ਔਰ ਰਸ਼ੀਆ ਨਾਲ ਹੀ ਹੈ ਜਿਹੜੇ ਹੈਗੇ।
ਜੀ
ਵੈਨਜ਼ੂਏਲਾ ਬ੍ਰਿਕਸ ਕੰਟਰੀਜ਼ ਦਾ ਵੈਸੇ ਮੈਂਬਰ ਰਿਹਾ ਹੈਗਾ, ਉਹਦੇ ਵਿੱਚ ਸ਼ਾਮਲ ਆ ਜਿਹੜਾ ਹੋ ਗਿਆ ਸੀ।
ਹੂੰ
ਪਰ ਕਿਉਂਕਿ ਭਾਰਤ ਆਪਣੇ ਆਪ ਚਾਈਨਾ ਤੇ ਬਹੁਤ ਨਿਰਭਰ ਹੋ ਗਿਆ, ਸੋ ਭਾਰਤ ਦੀ ਅੱਸੀ ਪਰਸੈਂਟ ਜਿਹੜੀ ਆਬਾਦੀ ਨੂੰ ਚਾਈਨਾ ਦੀਆਂ ਜਿਹੜੇ ਛੋਟੀ ਛੋਟੀਆਂ ਚੀਜ਼ਾਂ ਨੇ ਉਹ ਉਹਨਾਂ ਤੇ ਨਿਰਭਰ ਹੋਣਾ ਪੈ ਰਿਹਾ।
ਹੂੰ
ਭਾਰਤ ਵਿੱਚ ਆਪਣੀ ਪ੍ਰੋਡਕਸ਼ਨ ਨਾ ਹੋਣ ਕਰਕੇ ਜਿਹੜੇ ਆਮ ਗਰੀਬ ਲੋਕਾਂ ਦੀ ਲੋੜਾਂ ਨੇ ਉਹ ਚਾਈਨਾ ਤੋਂ ਆ ਰਹੇ ਮਾਲ ਨਾਲ ਆ ਜਿਹੜੀਆਂ ਹੋ ਰਹੀਆਂ।
ਹੂੰ
ਸੋ ਚਾਈਨਾ ਨੇ ਭਾਰਤ ਨੂੰ ਇੱਕ ਤਰ੍ਹਾਂ ਨਾਲ ਬਿਜ਼ਨਸ ਕਲੋਨੀ ਦੇ ਤੌਰ ਤੇ ਬਣਾ ਲਿਆ ਹੋਇਆ। ਹੁਣ ਚਾਈਨਾ ਦਾ ਕਮਜ਼ੋਰ ਹੋਣਾ ਤੇ ਮਜ਼ਬੂਤ ਹੋਣਾ ਦੋਵੇਂ ਹੀ ਭਾਰਤ ਨੂੰ ਜਿਹੜਾ ਇਫੈਕਟ ਆ ਉਹ ਕਰਨਗੇ।
ਹੂੰ ਜੀ
ਜੇ ਉਹ ਮਜ਼ਬੂਤ ਹੁੰਦਾ ਤਾਂ ਭਾਰਤ ਨੂੰ ਮਿਲੀਟਰੀਲੀ ਅੱਖਾਂ ਦਿਖਾਵੇਗਾ, ਜੇ ਉਹ ਕਮਜ਼ੋਰ ਹੁੰਦਾ ਤਾਂ ਭਾਰਤ ਦੇ ਵਿੱਚ ਜਿਹੜੇ ਨਿਰਭਰਤਾ ਚਾਈਨਾ ਨਾਲ ਬਣ ਗਈ ਹੋਈ ਆ ਉਹ ਜਿਹੜੀ ਹੈਗੀ ਆ ਇਫੈਕਟ ਹੋਵੇਗੀ।
ਹੂੰ
ਸੋ ਇਸੇ ਕਰਕੇ ਜਿਹੜਾ ਹੈਗਾ ਭਾਰਤ ਇਸ ਸਮੁੱਚੇ ਸਿਨੈਰੀਓ ਵਿੱਚ ਉਹ ਲਗਾਤਾਰ ਯਤਨ ਕਰ ਗਿਆ ਵੀ ਅਮਰੀਕਾ ਨਾਲ ਚੰਗੇ ਸੰਬੰਧ ਆ ਉਹ ਬਣਾਏ ਬਣਾ ਲਏ ਜਾਣ, ਬਣਾਏ ਰੱਖਣਾ।
ਹੂੰ ਉਹ ਬਣਾਏ ਰੱਖਣ ਜੀ।
ਸੋ ਚਾਈਨਾ ਤੇ ਰਸ਼ੀਆ ਉਹਦੇ ਲਈ ਸੈਕੰਡਰੀ ਹੋਣਗੇ। ਹੁਣ ਦੇਖੋ ਵੀ ਅਮਰੀਕਾ ਨਾਲ ਇੰਨੀਆਂ ਸਖਤ ਟਿੱਪਣੀਆਂ ਤੋਂ ਬਾਅਦ ਆਇਆ ਡੋਨਲਡ ਟਰੰਪ ਦੇ ਹੁੰਦਿਆਂ ਹੁੰਦਿਆਂ ਇਹ ਰਿਲੇਸ਼ਨ ਸਹੀ ਹੁੰਦੇ ਆ ਜਾਂ ਨਹੀਂ ਹੁੰਦੇ, ਇਹ ਦੇਖਣ ਵਾਲੀ ਗੱਲ ਹੋਵੇਗੀ।
ਹੂੰ ਜੀ ਬਿਲਕੁਲ ਜੀ, ਤੇ ਦੂਜੇ ਬੰਨੇ ਜਿਹੜਾ ਹੈ ਡੋਨਲਡ ਟਰੰਪ ਨੇ ਤੇ ਗਰੀਨਲੈਂਡ ਨੂੰ ਵੀ ਆਪਣੇ ਅਧੀਨ ਲੈਣ ਦੀਆਂ ਜਿਹੜੀਆਂ ਗੱਲਾਂ ਕੀਤੀਆਂ ਸਨ, ਪਰ ਉਸ ਤੋਂ ਬਾਅਦ ਜਿਹੜਾ ਹੈ ਯੂਰਪ ਨੇ ਸਖਤ ਜਿਹੜਾ ਸਟੈਂਡ ਲਿਆ। ਤਕਰੀਬਨ ਸੱਤ ਮੁਲਕਾਂ ਨੇ ਜਿਹੜਾ ਹੈਗਾ ਏ ਇਸ ਦੇ ਖਿਲਾਫ ਟਿੱਪਣੀ ਕੀਤੀ। ਹੁਣ ਤੇ ਡੈਨਮਾਰਕ ਦੀ ਟਿੱਪਣੀ ਵੀ ਜਿਹੜੀ ਆ ਗਈ ਹੈ ਕਿ ਅਸੀਂ ਇਸ ਤਰੀਕੇ ਦੇ ਨਾਲ ਸਾਡੀ ਜਿਹੜੀ ਲੈਂਡ ਹੈ ਉਹ ਨਹੀਂ ਲੈਣ ਦੇਵਾਂਗੇ। ਸਰਦਾਰ ਅਵਤਾਰ ਸਿੰਘ ਜੀ, ਡੋਨਲਡ ਟਰੰਪ ਦਾ ਕਾਫੀ ਕ੍ਰਿਟਿਸਾਈਜ਼ ਵੀ ਹੋ ਰਿਹਾ ਹੈ, ਬਹੁਤ ਸਾਰੀਆਂ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਚੋਂ ਬਾਹਰ ਕਰ ਲਿਆ, ਆਪਣੇ ਹੀ ਨੈਟੋ ਕੰਟਰੀ ਦੇ ਜਿਹੜਾ ਖਿਲਾਫ ਇਸ ਤਰ੍ਹਾਂ ਦੀ ਟਿੱਪਣੀ ਕਰਨਾ, ਕੀ ਚੱਲ ਕੀ ਰਿਹਾ ਹੈ?
ਹਾਂਜੀ ਹਾਂਜੀ ਸੋ ਇਹ ਇਹਦਾ ਵਿਰੋਧ ਹੋ ਰਿਹਾ, ਬਹੁਤ ਸਾਰੀਆਂ ਯੂਰਪੀਅਨ ਕੰਟਰੀਜ਼ ਨੇ ਵਿਰੋਧ ਕਰਿਆ, ਡੈਨਮਾਰਕ ਦੇ ਡਿਫੈਂਸ ਮਿਨਿਸਟਰ ਤੇ ਪ੍ਰਾਈਮ ਮਿਨਿਸਟਰ ਦਾ ਵੀ ਆ ਗਿਆ ਹੋਇਆ ਵੀ ਤੁਸੀਂ ਇਸ ਤਰ੍ਹਾਂ ਆਪਣੇ ਹੀ ਅਲਾਈ ਜਿਹੜਾ ਤੁਹਾਡੇ ਨਾਲ ਸਾਰੀ ਉਮਰ ਚੱਲੇ ਹੈਗੇ ਆ, ਉਹਨਾਂ ਨਾਲ ਤੁਸੀਂ ਇਸ ਤਰ੍ਹਾਂ ਦਾ ਵਿਹਾਰ ਨਹੀਂ ਕਰ ਸਕਦੇ, ਕਿਉਂਕਿ ਜਿਹੜਾ ਹੈਗਾ ਉਹ ਗਰੀਨਲੈਂਡ ਵਾਲਾ ਜਿਹੜਾ ਸਾਰਾ ਸਮੁੰਦਰੀ ਰਸਤਾ ਹੈਗਾ ਉਹ ਬਹੁਤ ਵਪਾਰਕ ਤੌਰ ਤੇ ਵੀ ਤੇ ਸਟ੍ਰੈਟਜੀਕਲੀ ਬਹੁਤ ਇੰਪੋਰਟੈਂਟ ਹੈਗਾ।
ਹੂੰ ਹੂੰ
ਜਦੋਂ ਨੈਟੋ ਉਹਨੂੰ ਆਪਰੇਟ ਕਰ ਰਿਹਾ ਤਾਂ ਡੋਨਲਡ ਟਰੰਪ ਨੂੰ ਨਹੀਂ ਸੀ ਚਾਹੀਦਾ ਵੀ ਇਸ ਤਰ੍ਹਾਂ ਕਰੇ।
ਹੂੰ
ਨੈਟੋ ਵੀ ਇੱਕ ਤਰ੍ਹਾਂ ਨਾਲ ਅਮਰੀਕੀ ਫੋਰਸ ਹੀ ਹੈਗੀ ਹੈ। ਨੈਟੋ ਦੀਆਂ ਫੌਜਾਂ ਵਿੱਚ ਅਮਰੀਕਾ ਆਪਣੀਆਂ ਫੌਜਾਂ ਦੀ ਗਿਣਤੀ ਵੱਧ ਕਰਕੇ ਜਿਹੜਾ ਹੈਗਾ ਉਹਦੇ ਆਪਰੇਸ਼ਨਸ ਨੂੰ ਕਾਬੂ ਕਰ ਸਕਦਾ।
ਜੀ ਹੂੰ
ਹੁਣ ਡੋਨਲਡ ਟਰੰਪ ਕਿਸ ਦਿਸ਼ਾ ਵਿੱਚ ਬੋਲ ਰਿਹਾ ਹੈ, ਪਰ ਅੱਜ ਅਮਰੀਕੀ ਪ੍ਰਸ਼ਾਸਨ ਦਾ ਇਹ ਆਇਆ ਹੈਗਾ ਵੀ ਅਸੀਂ ਕੋਈ ਫੌਜੀ ਹਮਲਾ ਕਰਕੇ ਇਸ ਗਰੀਨਲੈਂਡ ਤੇ ਕਬਜ਼ਾ ਨਹੀਂ ਕਰਨਾ, ਅਸੀਂ ਗਰੀਨਲੈਂਡ ਤੇ ਯੂਰਪੀਅਨ ਕੰਟਰੀਜ਼ ਨਾਲ ਇੱਕ ਰਾਬਤਾ ਕਰਕੇ ਜਾਂ ਉਹਨਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਹੀ ਜਿਹੜਾ ਹੈਗਾ ਇੱਕ ਇਹ ਕਾਰਜ ਕਰਾਂਗੇ, ਤਾਂ ਕਿ ਉਸ ਖਿੱਤੇ ਦਾ ਬਿਜ਼ਨਸ ਔਰ ਜਿਹੜੀ ਸਿਕਿਉਰਿਟੀ ਸਟ੍ਰੈਟਜੀ ਆ ਉਹ ਸੌਰੀ ਰਸ਼ੀਆ ਦੇ ਹੱਕ ਵਿੱਚ ਨਾ ਚਲੇ ਜਾਵੇ, ਉਹਨੂੰ ਰੋਕਣ ਲਈ ਅਸੀਂ ਇਹ ਯਤਨ ਕਰ ਰਹੇ ਹੈਗੇ ਹਾਂ।
ਹੂੰ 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 ਜੀ ਜੀ ਬਿਲਕੁਲ ਜੀ, ਦੇਖਦੇ ਹਾਂ ਕੀ ਕੁਝ ਇਸ ਦੇ ਵਿੱਚ ਹੋਰ ਅਪਡੇਟ ਜਿਹੜੀਆਂ ਨੇ ਆਉਂਦੀਆਂ ਨੇ। ਅੱਜ ਦੇ ਸਾਡੇ ਨਿਊਜ਼ ਪੁਆਇੰਟ ਪ੍ਰੋਗਰਾਮ 'ਚ ਇੰਨਾ ਹੀ। ਪ੍ਰੋਗਰਾਮ ਕਿਹੋ ਜਿਹਾ ਲੱਗਿਆ ਸਾਨੂੰ ਕਾਲ ਕਰਕੇ ਜ਼ਰੂਰ ਦੱਸਿਆ ਜੀ। ਸਾਡਾ ਸਟੂਡੀਓ ਦਾ ਨੰਬਰ ਹੈ ਜ਼ੀਰੋ ਇੱਕ ਦੋ ਇੱਕ ਪੰਜ ਪੰਜ ਇੱਕ ਇੱਕ ਜ਼ੀਰੋ ਜ਼ੀਰੋ ਇੱਕ। ਅਖੀਰ ਦੇ ਵਿੱਚ ਸਰਦਾਰ ਅਵਤਾਰ ਸਿੰਘ ਹੋਣਾ ਦਾ ਧੰਨਵਾਦ, ਦਰਸ਼ਕਾਂ ਦਾ ਧੰਨਵਾਦ, ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।